ਸਾਡੇ ਵਿੱਚ ਵਿਸ਼ੇਸ਼ ਤੌਰ ਤੇ ਸਾਡੇ ਵਿਦੇਸ਼ ਦੇ ਔਰ ਨਾਲ ਬੈਠੇ ਨੇ ਜਿਨ੍ਹਾਂ ਨੇ ਸੈਂਟਰ ਹਲਕੇ ਚੋ ਚੋਣਾਂ ਵੀ ਲੜਿਆ ਡਾਕਟਰ ਰਾਮ ਚਾਵਲਾ ਜੀ ਔਰ ਮੇਰੇ ਨਾਲ ਮੇਰੀ ਟੀਮ ਦੇ ਵਿੱਚ ਉਪ ਚੇਅ ਸੰਦੀਪ ਕੋਸਲਾ ਜੈਂਟੂ ਜੀ ਤੇ ਸਾਡੇ ਆਫਿਸ ਦੇ ਇੰਚਾਰਜ ਦੇ ਦੋਸਤ ਜੀ ਮੈਂ ਜਿਹੜੇ ਰਾਹੁਲ ਗਾਂਧੀ ਨੇ ਕੱਲ ਸੰਸਦ ਦੇ ਵਿੱਚ ਟਿੱਪਣੀਆਂ ਕੀਤੀਆਂ ਪਾਸ ਕਰਕੇ ਸਾਡੇ ਸਮਾਜ ਦੇ ਵਿੱਚ ਉਹਦਾ ਗਲਤ ਅਸਰ ਗਿਆ ਉਸ ਪੱਲਕ ਵਿੱਚ ਮੇਰੇ ਛੋਟੇ ਭਾਈ ਆਜਪਾ ਅੰਮ੍ਰਿਤਸਰ ਦੇ ਕਰਮਸ਼ੀਲ ਅਧਿਐਕਸ਼ ਡਾਕਟਰ ਰਵਿੰਦਰ ਸਿੰਘ ਸੰਧੂ ਜੀ ਬ੍ਰਿਸ਼ਟ ਭਾਜਪਾ ਨੇਤਾ ਔਰ ਬਹੁਤ ਹੀ ਸਤਕਾਰਯੋਗ ਸਾਡੇ ਪ੍ਰੈਸ ਦੇ ਬੰਦੂ ਮਾਤਰ ਸ਼ਕਤੀ ਅੱਜ ਤੁਸੀਂ ਇੱਥੇ ਉਪਸਥਿਤ ਹੋਏ ਹੋ ਮੈਂ ਤੁਹਾਡਾ ਹਾਰਦਿਕ ਧੰਨਵਾਦ ਕਰਦਾ ਔਰ ਅੱਜ ਦੇਸ਼ ਦਾ ਬੜਾ ਦੁਰਭਾਗ ਹੈ ਕਿ ਇੱਕ ਮਾਨਸਿਕ ਰੂਪ ਦੇ ਵਿੱਚ ਅਰੀ ਪੱਕਾ ਵਿਅਕਤੀ ਅਰੀ ਪੱਕਾ ਕਹਿੰਨੇ ਆ ਇਮੈਚਿਓਰ ਵਿਅਕਤੀ ਉਹ ਅੱਜ ਕੇਵਲ 99 ਸੀਟਾਂ ਜਿੱਤ ਕੇ 543 ਦੀ ਲੋਕ ਸਭਾ ਪਰ ਜੁਗਾੜਬੰਦੀ ਕਰਕੇ ਕੇਵਲ 99 ਸੀਟਾਂ ਜਿੱਤ ਕੇ ਕਾਂਗਰਸ ਦੀ ਆ ਉਹ ਅੱਜ ਲੋਕ ਸਭਾ ਦਾ ਵਿਪੱਖਸ਼ ਦਾ ਨੇਤਾ ਬਣ ਗਿਆ ਰਾਹੁਲ ਗਾਂਧੀ। ਸੋ ਇਹ ਦਾ ਸਭ ਜਾਣਨਾ ਹੈ ਕਿ ਰਾਹੁਲ ਗਾਂਧੀ ਦਾ ਮਾਨਸਿਕ ਸਤਰ ਕਿਸ ਲੈਵਲ ਤੇ ਹੈ ਕਿ ਸੰਸਦ ਦੇ ਆਪਣੇ ਜੀਵਨ ਵਿੱਚ ਕਦੀ ਤੇ ਉਹਨਾਂ ਦੀ ਅੱਖ ਵਿਸਲ ਜਾਂਦੀ ਸੀ। ਕਦੀ ਉਹਨਾਂ ਦੀ ਜ਼ੁਬਾਨ ਫਿਸਲ ਜਾਂਦੀ ਸੀ। ਕਦੀ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਉਹ ਜੱਫਾ ਪਾਣ ਲਈ ਉੱਠ ਕੇ ਚਲੇ ਜਾਂਦੇ ਸੀ। ਸੋ ਅਸੀਂ ਉਹਨਾਂ ਤੋਂ ਬੜੇ ਪਰਜੀਤ ਆਂ ਔਰ ਕਈ ਤਰ੍ਹਾਂ ਦੇ ਨਾਵਾਂ ਦੇ ਨਾਲ ਉਹ ਸੁਸ਼ੋਭਿਤ ਵੀ ਹੁੰਦੇ ਰਹੇ ਨੇ। ਔਰ ਦੁਰਭਾਗਿਆ ਹੈ ਦੇਖਦਾ ਕਿ ਐਸਾ ਵਿਅਕਤੀ ਅੱਜ ਇੰਨੇ ਵੱਡੇ ダイਤਵ ਦੇ ਉੱਤੇ ਜਿੱਥੇ ਕਿ ਅਕਲਬਿਹਾਰੀ ਵਾਜਬਾਈ ਜੀ ਬੈਠਿਆ ਕਰਦੇ ਸੀ ਜਿੱਥੇ ਕਿ ਸਵਰਗੀਏ ਅਰຸນ ਜੇਤਲੀ ਜੀ ਬੈਠਿਆ ਕਰਦੇ ਸੀ ਜਿੱਥੇ ਕਿ ਸਵਰਗੀਏ ਸੁਸ਼ਮਾ ਸਵਰਾਜ ਜੀ ਬੈਠਿਆ ਕਰਦੇ ਸੀ ਸੋ ਐਸੇ ダイਤਵ ਦੇ ਉੱਤੇ ਇਹ ਰਾਹੁਲ ਗਾਂਧੀ ਨਾਮ ਦਾ ਵਿਅਕਤੀ ਜਿਹੜਾ ਹੈ ਉਹ ਅੱਜ ਆ ਗਿਆ ਹੈ ਔਰ ਉਹ ਕਹਿੰਦੇ ਨੇ ਕਿ ਪਹਿਚਾਨ ਦਿਓ ਉਸ ਵਿਅਕਤੀ ਦੀ ਸਭ ਨੂੰ ਹੈ ਹੀ ਸੋ ਆਚਰਨ ਤੇ ਵਿਵਹਾਰ ਵੀ ਉਹਦਾ ਉਸ ਤਰ੍ਹਾਂ ਹੀ ਹੈ ਜਿਸ ਤਰ੍ਹਾਂ ਉਹਦੀ ਪਹਿਚਾਨ ਸ਼ੁਰੂ ਤੋਂ ਦੇਸ਼ ਇਸ ਬਣੀ ਤੇ ਅੱਜ ਤੁੰਨੇ ਕੱਲ ਹਿੰਦੂ ਜਿਹੜਾ ਕਿ ਇੱਕ ਮੈਜੋਰਿਟੀ ਦੇ ਵਿੱਚ ਅਸੀਂ 80% ਇਹ ਦੇਸ਼ ਦੀ ਜਨਸਖਿਆ ਹਿੰਦੂ ਹੈ ਇਹ ਦੇਸ਼ ਸੈਕੂਲਰ ਦੇਸ਼ ਹੈ ਸਾਰੇ ਧਰਮਾਂ ਦੇ ਲੋਕ ਬੜੇ ਪਿਆਰ ਦੇ ਨਾਲ ਰਹਿੰਦੇ ਨੇ ਔਰ ਸਪੈਸੀਫਿਕਲੀ ਹਿੰਦੂਆਂ ਨੂੰ ਹਿੰਸਕ ਲਫ਼ਜ਼ ਉਸ ਵਿਅਕਤੀ ਨੇ ਕਿਹਾ ਕਿ ਕਿੱਡਾ ਦੁਰਭਾਗੇਪੁਰਨ ਸ਼ਬਦ ਹੈ ਉਸ ਵਿਅਕਤੀ ਉਹਦੇ ਬਾਰੇ ਤੇ ਮੈਂ ਜਾਣ ਨਹੀਂ ਆ ਕਿ ਉਹ ਆਪਣੇ ਦਾਦਾ ਜੀ ਦਾ ਨਾਂ ਨਹੀਂ ਲੈਂਦਾ ਫਰੋਜ਼ ਗਾਂਧੀ ਜੀ ਦਾ ਜਿਹੜੇ ਕਿ ਪਾਰਸੀ ਸੀ ਉਹਦੇ ਮਾਤਾ ਜੀ ਹਿਟਰੀ ਤੋਂ ਆਏ ਸੀ ਤੇ ਉਹਨੂੰ ਕੀ ਪਤਾ ਕਿਸੇ ਧਰਮ ਦਾ ਤੇ ਕਿਸੇ ਯਾ ਕਰਨਾ ਹੈ ਤੇ ਕਿਸੇ ਅਚਰਨ ਦਾ ਮੈਂ ਉਹਨੂੰ ਪੁੱਛਣਾ ਚਾਹਨਾ ਰਾਹੁਲ ਗਾਂਧੀ ਨੂੰ ਕਿ ਕੀ ਮਹਾਤਮਾ ਗਾਂਧੀ ਜੀ ਹਿੰਸਕ ਸੀਗੇ ਹਿੰਦੂ ਸੀਗੇ ਕੀ ਸਵਾਮੀ ਵਿਵੇਕਾਨੰਦ ਜੀ ਹਿੰਸਕ ਸੀਗੇ ਹਿੰਦੂ ਸੀਗੇ ਸੋ ਇਹ ਵਿਅਕਤੀ ਨੂੰ ਅੱਜ ਰਾਸ਼ਟਰ ਤੋਂ ਦੇਸ਼ ਤੋਂ ਮਾਫੀ ਮੰਗਣੀ ਚਾਹੀਦੀ ਫਿਰ ਉਸ ਤੋਂ ਬਾਅਦ ਅਲੱਗ-ਅਲੱਗ ਧਰਮਾਂ ਦੇ ਜਿਹੜੇ ਸਾਡੇ ਆਰਾਧ्य ਮਹਾਪੁਰਸ਼ੋ ਇਹਨੇ ਉਹਨਾਂ ਦੀਆਂ ਚਿੱਤਰ ਲੈ ਕੇ અપਮਾਨਿਤ ਕੀਤਾ ਉਹਨਾਂ ਨੂੰ ਔਰ ਸਜਣ ਦੀ ਟੇਬਲ ਦੇ ਹੱਥ ਤੇ ਇਸ ਹਿੰਮਤ ਜੋੜ ਰਾਹੁਲ ਗਾਂਧੀ ਨਾਮ ਦੇ ਇਹ ਵਿਅਕਤੀ ਨੇ ਉਹ ਚਿੱਤਰ ਦਿਖਾਉਣੇ ਸ਼ੁਰੂ ਕਰਤੇ ਟੇਬਲ 'ਇਹ ਉਹ ਮਹਾਪੁਰਸ਼ਾਂ ਦੇ ਚਿੱਤਰਾਂ ਦਾ ਸਥਾਨ ਉਹ ਟੇਬਲ ਸੀਗੀ ਫਿਰ ਅਗਨੀਵੀਰ ਯੋਜਨਾ ਦੇ ਨੂੰ ਜਾਣਕਾਰੀ ਉਹ ਕੋਈ ਨਹੀਂ ਹੈ ਕਮ ਸੇ ਕਮ ਕੋਈ ਜਾਣਕਾਰੀ ਦੇ ਲੈ ਕੇ ਘਰ ਆਏ ਕਿ ਜੀ ਅਗਨੀ ਵੀਰ ਯੋਧਾ ਨੇ ਜਿਹੜੇ ਕਿ ਦੇਸ਼ ਦੇ ਲਈ ਕੁਰਬਾਨੀਆਂ ਦਿੰਦੇ ਨੇ ਉਹਨਾਂ ਲਈ ਇਸ ਵਿਅਕਤੀ ਨੇ ਕਿਹਾ ਕਿ ਉਹ ਜੇ ਸ਼ਹੀਦ ਹੋ ਜਾਂਦੇ ਨੇ ਉਹਨਾਂ ਨੂੰ ਮਿਲਦਾ ਹੀ ਕੁਝ ਨਹੀਂ ਔਰ ਉਸ ਸਮੇਂ ਸਾਡੇ ਰੱਖਿਆ ਮੰਤਰੀ ਰਾਜਨਾਥ ਜੀ ਨੂੰ ਉੱਠ ਕੇ ਇਹ ਕਹਿਣਾ ਪਿਆ ਕਿ ਇਹ ਤੁਹਾਡੀ ਜਾਣਕਾਰੀ ਨਹੀਂ ਹੈ ਨੇਤਾ ਵਿਪੱਖਸ਼ ਰਾਹੁਲ ਗਾਂਧੀ ਜੀ ਉਹਨਾਂ ਨੂੰ 1 ਕਰੋੜ ਰੁਪਇਆ ਦੇ ਕੋਈ ਸ਼ਹੀਦ ਹੋ ਜਾਂਦਾ ਹੈ ਕਿ ਨਹੀਂ ਵੀਰ ਤੇ ਭਾਰਤ ਸਰਕਾਰ ਦਿੰਦੀ ਹੈ। ਔਰ ਉਸ ਤੋਂ ਬਾਅਦ ਇਹ ਵਿਅਕਤੀ ਨੇ ਕਿਸੇ ਤਰ੍ਹਾਂ ਦਾ ਕੋਈ ਜਿਹਨੂੰ ਕਹਿ ਸਕਨੇ ਆ ਸ਼ਰਮਿੰਦਗੀ ਨਹੀਂ ਮਹਿਸੂਸ ਕੀਤੀ ਔਰ ਅੱਗੇ ਵਧ ਗਿਆ। ਔਰ ਤਰ੍ਹਾਂ ਤਰ੍ਹਾਂ ਦੇ ਬੇਬੁਨਿਆਦ ਗੱਲਾਂ ਕਰ ਰਿਹਾ ਹੈ। ਔਰ ਸਾਰਾ ਸਦਨ ਅਚੰਬਿਤ ਸੀ। ਕਿ ਸਦਨ ਦੀ ਮਰਿਆਦਾ ਦਾ ਕੀ ਬਣੇਗਾ ਆਪੋ ਵਿਸ਼ੇ ਦਾ ਵਿੱਚ। ਜਿੱਤੇ ਐਸਾ ਇਮਤਜੋੜ ਨੇਤਾ ਕਾਂਗਰਸ ਨੇ ਪ੍ਰੋਜੈਕਟ ਕਰ ਦਿੱਤਾ ਹੈ ਔਰ ਮੈਂ ਤੇ ਸਮਝ ਨਾ ਕਿ ਵਿਪਖਸ਼ੀ ਨੇਤਾ ਵੀ ਜਿਹੜੇ ਕਈ ਬ੍ਰਿਸ਼ਟ ਨੇਤਾ ਨੇ ਵਿਦਵਾਨ ਵੀ ਨੇ ਵਿਪਖਸ਼ ਦੇ ਵਿੱਚ ਉਹ ਵੀ ਪਿੱਛੇ ਬੈਠੇ ਸ਼ਰਮਿੰਦਗੀ ਮਹਿਸੂਸ ਕਰ ਰਹੇ ਸੀ ਕਿ ਅੱਜ ਇਹ ਜਿਹੜਾ ਮੋਦੀ ਜੀ ਦੀ ਜੋ ਸੁਨਾਮੀ ਤੋਂ ਘਬਰਾ ਕੇ ਇਹ ਜਿਹੜਾ ਇੰਡੀ ਗਠਵੰਦਰ ਮਰਿਆ ਤੇ ਨੇਤਾ ਕਿੰਨੂ ਅਸੀਂ ਬਣਾ ਰਿਹਾ ਇਹ ਸਭ ਉਤਰਦਾਈ ਨੇ ਜਿਸ ਤਰ੍ਹਾਂ ਐਸਾ ਵਿਅਕਤੀ ਅਸ਼ੋਭਨੀਏ ਵਿਵਹਾਰ ਕਰਦਾ ਹੈ ਸੰਸਦ ਦੇ ਕਿ ਉਹਦਾ ਜੋ ਕਹਿ ਸਕਨੇ ਆ ਨਿੰਦਾ ਹੈ ਉਹ ਸਾਰੇ ਉਹ ਵਿਅਕਤੀਆਂ ਨੂੰ ਜਾਂਦੀ ਹੈ ਜਿਨ੍ਹਾਂ ਨੇ ਉਹਨੂੰ ਨੇਤਾ ਵਿਪੱਖ ਬਣਾਉਣ ਦੇ ਲਈ ਪ੍ਰਪੋਜ਼ ਕੀਤਾ ਸੋ ਅੱਜ ਮੈਂ ਤੁਹਾਨਾਂ ਲਈ ਜਾਣਕਾਰੀ ਦੇਾਂਗਾ ਕਿ ਕਾਂਗਰਸ ਦੇਖੋਗੇ ਮਹਾਤਮਾ ਗਾਂਧੀ ਜੀ ਨੇ ਆਜ਼ਾਦੀ ਦੀ ਲੜਾਈ ਲੜੀ ਔਰ ਮਹਾਤਮਾ ਗਾਂਧੀ ਜੀ ਨੇ ਆਜ਼ਾਦੀ ਦੀ ਲੜਾਈ ਜਿੱਤਣ ਤੋਂ ਬਾਅਦ ਜਦੋਂ ਇਹ ਦੇਸ਼ ਆਜ਼ਾਦ ਹੋ ਗਿਆ ਤੇ ਉਹਨਾਂ ਨੂੰ ਭਵਿੱਖ ਦੀ ਜਾਣਕਾਰੀ ਸੀ ਕਾਂਗਰਸ ਦੇ ਕਲਚਰ ਦੀ ਉਹਨਾਂ ਨੂੰ ਜਾਣਕਾਰੀ ਸੀ ਤੇ ਮਹਾਤਮਾ ਗਾਂਧੀ ਜੀ ਨੇ ਕਿਹਾ ਇਸ ਕਾਂਗਰਸ ਨੂੰ ਭੰਗ ਕਰ ਦਿਓ ਇਹ ਦੇਸ਼ ਦਾ ਵਿਨਾਸ਼ ਕਰ ਦੇਗੀ ਪਰ ਐਸਾ ਹੋਇਆ ਨਹੀਂ ਤੇ ਅੱਜ ਤੁਸੀਂ ਇਹ ਦੇਖੋ ਕਿ ਜੇ ਮਹਾਤਮਾ ਗਾਂਧੀ ਜੀ ਦੀ ਗੱਲ ਉਹ ਮੰਨੀ ਜਾਂਦੀ ਜੇ ਕਾਂਗਰਸ ਨਾ ਹੁੰਦੀ ਤੇ ਕਸ਼ਮੀਰ ਦੇ ਵਿੱਚ 370 ਤੇ 35 ਇਹ ਜਿਹੜੀ ਧਾਰਾ ਲੱਗੀ ਵੱਖਵਾਦੀ ਧਾਰਾ ਅੰਤਖਵਾਦ ਨੂੰ ਪ੍ਰਸਾਹਿਤ ਕਰਨ ਵਾਲੀ ਧਾਰਾ ਜਿਹਦੇ ਜਕੇ ਲੱਖਾਂ ਜਿਹੜੇ ਨਾਗਰਿਕ ਸੀ ਸੈਨਾ ਦੇ ਜਵਾਨ ਸੀ ਉਹ ਸ਼ਹੀਦ ਹੋ ਗਏ ਉਹ ਕਦੀ ਵੀ 377 ਤੇ 35 ਦੇ ਨਾਲ ਨਹੀਂ ਲੱਗਦੀ ਜਿਹਨੂੰ ਮੋਦੀ ਜੀ ਨੇ ਆਕੇ ਔਰ ਅਮਿਤ ਸ਼ਾਹ ਜੀ ਨੇ ਹਟਾਇਆ ਜੇ ਕਾਂਗਰਸ ਨਾ ਹੁੰਦੀ ਤੇ 1975 ਦੇ ਵਿੱਚ ਐਮਰਜੈਂਸੀ ਨਾਲ ਲੱਗਦੀ ਲੋਕਤੰਤਰ ਦੀ ਹੱਤਿਆ ਨਾ ਹੁੰਦੀ ਔਰ ਉੱਥੇ ਸਾਰੇ ਰਾਜਨੇਤਾ ਜਿਹੜੇ ਵਿਪੱਖ ਸਦੇ ਸੀਗੇ ਉਹਨਾਂ ਨੂੰ ਜੇਲਾਂਾਂ 'ਚ ਠੂਸਦਾ ਸਾਰਾ ਦੇਸ਼ ਜੇਲ ਬਣਾਤਾ ਇਸ ਕਾਂਗਰਸ ਨੇ ਪ੍ਰੈਸ ਦੀ ਆਜ਼ਾਦੀ ਤੇ ਵੀ ਕੁਠਾਰਾ ਕਰਾਕ ਕੀਤਾ ਲੋਕਤੰਤਰ ਦਾ ਚੌਥਾ ਸਤੰਭ ਪ੍ਰੈਸ ਹੈ ਪ੍ਰੈਸ ਦੇ ਲੋਕਾਂ ਨੂੰ ਵੀ ਅਕਸ਼ਮ ਕਰਤਾ ਉਹਨਾਂ ਦੀਆਂ ਤਾਕਤਾਂ ਖੋ ਲਈਆਂ ਔਰ ਜਿਹੜਾ ਵਿਅਕਤੀ ਵੀ ਐਸੇ-ਐਸੇ ਕਾਨੂੰਨ ਬਣਾਦੇ ਕਾਨਾ ਸ਼ਾਹੀ ਦੇ ਇੰਦਰਾ ਗਾਂਧੀ ਜੀ ਔਰ ਉਹਨਾਂ ਦੇ ਚਾਟੂ ਘਰਾਣੇ ਕਾਂਗਰਸ ਨੇ ਕਿ ਜਿਹੜਾ ਵੀ ਬੋਲਦਾ ਸੀ ਉਹਨੂੰ ਜੇਲ੍ਹ ਹੀ ਠੂਸਤਾ ਜਾਂਦਾ ਸੀ ਤੇ ਲੋਕਤੰਤਰ ਦੀ ਦੇਸ਼ ਦੀ ਜਨਤਾ ਨੇ ਮਜਬੂਰ ਕਰਤਾ ਉਸ ਤਾਨਾਸ਼ਾ ਪ੍ਰਵਿਰਤੀ ਦੇ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਜੀ ਨੂੰ ਪੁਰਵ ਵਿਜジナ ਨੇ 21 ਮਾਰਚ 1975 ਨੂੰ ਅਮਰਜੈਂਸੀ ਲਾਣੀ ਪਈ ਜੇ ਕਾਂਗਰਸ ਨਾ ਹੁੰਦੀ ਤੇ 84 ਦੇ ਜਿਹੜੇ ਸਿੱਖ ਸਾਡੇ ਬੰਦੂ ਨੇ ਮਾਤਾਵਾਂ ਨੇ ਭੈਣਾ ਸੀ ਬੱਚੇ ਸੀ ਬੱਚੀਆਂ ਸੀ ਉਹਨਾਂ ਦੇ ਗਲੇ ਟਾਇਰ ਪਾ ਕੇ ਉਹਨਾਂ ਨੂੰ ਸਾਰਿਆਂ ਨਾ ਜਾਂਦਾ ਉਹਨਾਂ ਦੇ ਵਪਾਰ ਉਹਨਾਂ ਦੇ ਪਰਿਵਾਰ ਉਜਾਲ ਨਾ ਦਿੱਤੇ ਜਾਂਦੇ ਜੇ ਇਹ ਕਾਂਗਰਸ ਨਾ ਹੁੰਦੀ ਜੇ ਇਹ ਕਾਂਗਰਸ ਨਾ ਹੁੰਦੀ ਤੇ ਜਿਹੜੇ ਕਸ਼ਮੀਰੀ ਪੰਡਤਾਂ ਨੂੰ ਜਿਹੜੇ ਕਿ ਕਸ਼ਮੀਰ ਦੇ ਵਿੱਚ ਉਹਨਾਂ ਦਾ ਘਰ ਸੀ ਅੰਤਕਵਾਦੀਆਂ ਦੁਆਰਾ ਉਹਨਾਂ ਨੂੰ ਖਦੇੜ ਨਾ ਦਿੱਤਾ ਜਾਂਦਾ ਆਪਣੇ ਘਰਾਜੋ ਜੇ ਇਹ ਕਾਂਗਰਸ ਨਾ ਹੁੰਦੀ ਜੇ ਕਾਂਗਰਸ ਸੰਗਵਾਦ ਦਾ ਤੰਡ ਪੰਜਾਬ ਦੇ ਵਿੱਚ ਚਲਿਆ ਲੱਖਾਂ ਜਾਨਾਂ ਕੁਰਬਾਨ ਹੋ ਗਈਆਂ ਹਰ ਤਰ੍ਹਾਂ ਦੇ ਲੋਕਾਂ ਦੀਆਂ ਆਂਤਕਵਾਦੀਆਂ ਦਾ ਰਾਜ ਹੋ ਗਿਆ ਸੀ ਜੇ ਇਹ ਕਾਂਗਰਸ ਨਾ ਹੁੰਦੀ ਤੇ ਪੰਜਾਬ ਵਿੱਚ ਆਂਤਕਵਾਦ ਨਾ ਹੁੰਦਾ ਇਹ ਕਾਂਗਰਸ ਨਾ ਹੁੰਦੀ ਤੇ ਇਹ ਪਰਿਵਾਰਵਾਦ ਨੂੰ ਬढ़ावा ਨਾ ਮਿਲਦਾ ਪੰਡਤ ਨਹਿਰੂ ਜੀ ਉਹਨਾਂ ਤੋਂ ਬਾਅਦ ਇੰਦਰਾ ਗਾਂਧੀ ਜੀ ਉਹਨਾਂ ਤੋਂ ਬਾਅਦ ਰਜੀਵ ਗਾਂਧੀ ਜੀ ਔਰ ਉਹਨਾਂ ਤੋਂ ਬਾਅਦ ਸੋਨੀਆ ਗਾਂਧੀ ਜੀ ਔਰੇ ਹਿੰਮਤ ਜੋੜ ਰਾਹੁਲ ਗਾਂਧੀ ਔਰ ਸਵਦੇਸ਼ੀ ਦੇ ਉੱਤੇ ਉਠਾਰਾ ਘਾਤ ਨਾ ਹੁੰਦਾ ਸੋ ਅੱਜ ਇਹ ਕਾਂਗਰਸ ਦੀ ਸਰਕਾਰ ਨਹੀਂ ਔਰ ਉਸ ਸਰਕਾਰ ਦੇ ਵਿੱਚ ਮਨਮੋਹ ਸਿੰਘ ਜੀ ਦੀ ਸਰਕਾਰ ਜਾਂ ਪਹਿਲੇ 70 ਸਾਲਾਂ ਹੈ ਜਿਹੜਾ ਭ੍ਰਸ਼ਟਾਚਾਰ ਦਾ ਤਾंडव ਹੋਇਆ ਉਹ ਕਰਾਨਲੀਏ ਕਾਂਗਰਸੀ ਇਹ ਕਾਂਗਰਸ ਦਾ ਅੱਦਾ ਮੰਤਰੀ ਮੰਡਲ ਜਿਹੜਾ ਸੀਗਾ ਉਹ ਜੇਲ੍ਹ ਦੇ ਵਿੱਚ ਬੰਦ ਸੀ ਔਰ ਜ਼ਬਰਦਸਤ ਘੁਟਾਲੇ ਚਾਹੇ ਉਹ ਫਰੰਦਾ ਘੁਟਾਲਾ ਹੋਵੇ ਚਾਹੇ ਉਹ ਸਪੈਕਟਰਮ ਦਾ ਘੁਟਾਲਾ ਹੋਵੇ ਚਾਹੇ ਉਹ ਕੋਲ ਸਕੇਮ ਹੋਵੇ ਉਸ ਝੜੀ ਇਹ ਕਾਂਗਰਸ ਨੇ ਲਾਈ ਔਰ 12 ਲੱਖ ਕਰੋੜ ਦੇ ਭ੍ਰਸ਼ਟਾਚਾਰ ਦੇ ਘੁਟਾਲੇ ਜਿਹੜੇ ਨੇ ਕੇਸ ਇਸ ਕਾਂਗਰਸ ਦੇ ਉੱਤੇ ਚੱਲ ਰਹੇ ਨੇ ਇਹੀ ਕਾਂਗਰਸ ਹੈ ਜਿਹਦੇ ਰਾਜ ਦੇ ਵਿੱਚ ਦੰਗੇ ਹੁੰਦੇ ਸੀ ਡਿਵਾਈਡ ਐਂਡ ਰੂਲ ਅੰਗਰੇਜ਼ਾਂ ਦੀ ਪਾਲਿਸੀ ਦੇ ਚਲਦੀ ਸੀ ਔਰ ਦੰਗੇ ਹੁੰਦੇ ਸੀ Hindu Muslim ਦੰਗੇ ਹੁੰਦੇ ਨਹੀਂ ਧਰਮਾਂ ਨੂੰ ਆਪਸ ਹੀ ਲੜਾਉਂਦੀ ਸੀ ਅੱਜ ਤੁਸੀਂ ਦੇਖੋ ਪ੍ਰਧਾਨ ਮੰਤਰੀ ਮੋਦੀ ਜੀ ਦੇ 10 ਸਾਲ ਇਸੇ ਜਗ੍ਹਾ ਕੋਈ ਦੰਗਾ ਨਹੀਂ ਹੁੰਦਾ ਔਰ ਇਹ ਦੰਗੇ ਕਰਵਾਉਣ ਵਾਲੀ ਕੌਣ ਸੀ ਸੱਤਾ ਸੁੱਖ ਲੈਣ ਵਾਲੀ ਪਰਿਵਾਰਵਾਦ ਦੀ ਝਗੜ ਇੱਕ ਕਾਂਗਰਸੀ ਅੱਜ

ਇਕ ਕਾਂਗਰਸ ਬੁਰੀ ਤਰ੍ਹਾਂ ਨਗਾਰੀ ਗਈ ਬੋਦੀਜੀ ਫੇਰ ਪ੍ਰਧਾਨ ਮੰਤਰੀ ਬਣੇ ਔਰ ਤੀਸਰੀ ਵਾਰ ਇਹ ਤਿੰਨ ਅੰਕੜੇ ਜੀ ਕਾਂਗਰਸ ਨਹੀਂ ਆ ਸਕੀ ਔਰ ਜਿਹੜਾ ਵਿਪਕਸ਼ੀ ਇਹ ਜਿਹੜਾ ਇੰਡੀ ਗਠਵੰਦਰ ਮਰਿਆ ਸੀ ਉਹ ਭਾਜਪਾ ਨੂੰ 240 ਸੀਟਾਂ ਮਿਲੀਆਂ ਇਹ ਸਾਰਾ ਇੰਡੀ ਗਠਵੰਦਰ ਹਲਕੇ ਵੀ 240 ਦੀ ਸੰਖਿਆ ਤੱਕ ਨਹੀਂ ਪਹੁੰਚ ਸਕਿਆ और अजे ही कांग्रेस का राहुल गांधी नेता है, रोम रहे है। कांग्रेस मिट रही है और नीरो कांग्रेस का राहुल गांधी है भूल के भाजपा की जीत खुशी जाहिर कर रहा है इन ये नहीं पता के तेरे के ने ने याने। कि तेरिया से नड़िनवे सीटा आईया ने तू भाजपा के कहते कटाक्ष करना पै तीसरी बारी फिर मोदी जी लगातार बहठ साल तो बाद हिस्ट्री दी बीट होई के कोई इक राजनेता जो विश्व ਦਾ ਸਭ ਤੋਂ ਲੋਕਪ੍ਰੀਆ ਨੇਤਾ ਹੈ ਉਹ ਅੱਜ ਭਾਰਤ ਦੇ ਪ੍ਰਧਾਨ ਮੰਤਰੀ ਬਣੇ। ਫੋ ਮੈਂ ਇਹ ਮੰਗ ਕਰਾਂਗਾ ਇਹ ਉਹ ਰਾਹੁਲ ਗਾਂਧੀ ਕਿੰਨਾ ਅਹੰਕਾਰੀ ਹੈ ਕਿ ਜਦੋਂ ਲੋਕ ਸਭਾ ਅਧਿક્ષ ਜਿਹੜਾ ਆਦਾ ਜਿਸੜੇ ਅਸੀਲ ਸੀਗੇ ਉਸ ਵੇਲੇ ਜਿਹੜੇ ਲੋਕ ਸਭਾ ਅਧਿક્ષ ਨੇ ਜਦੋਂ મોદી ਜੀ ਆਏ ਤੇ ਮੋਦੀ ਜੀ ਦਾ ਅਭਿਵਾਦਨ ਕੀਤਾ ਉਹ ਇਸ ਕਰਕੇ ਕੀਤਾ ਕਿ ਸਾਡੀ ਹਿੰਦੂ ਸੰਸਕ੍ਰਿਤੀ ਦੇ ਵਿੱਚ ਹੈ ਕਿ ਜਿਹੜਾ ਵੱਡੀ ਆਯੂ ਦੇ ਸਾਡੇ ਪਰਿਵਾਰ ਦੇ ਮੈਂਬਰ ਹੁੰਦੇ ਨੇ ਅਸੀਂ ਉਹਨਾਂ ਨੂੰ ਸਿਰ ਚੁਭਾ ਕੇ ਨਮਸਕਾਰ ਕਰਦੇ ਆ ਤੇ ਰਾਹੁਲ ਗਾਂਧੀ ਕੀ ਕਹਿ ਰਿਹਾ ਕਿ ਲੋਕ ਸਭਾ ਅਧਿਖੇ ਓਮ ਬਿਰਲਾ ਜੀ ਨੇ ਮੋਦੀ ਜੀ ਦਾ ਤਾਂ ਸਿਰ ਚੁਗਾ ਕੇ ਅਭਿਵਾਦਨ ਕੀਤਾ ਮੇਰਾ ਨਹੀਂ ਕੀਤਾ ਉਹ ਤੂੰ ਉਮਰ ਵੀ ਉਹਨਾਂ ਤੋਂ ਛੋਟਾ ਤੂੰ ਦੈਤ ਤੂੰ ਵੀ ਜੀ ਉਹਨਾਂ ਤੋਂ ਛੋਟਾ ਤੇ ਤੂੰ ਐਡਾ ਅਹੰਕਾਰੀ ਹਾਲੇ ਤੱਕ ਤੂੰ ਬਣਿਆ ਹੀ ਕੁਝ ਨਹੀਂ ਰਾਹੁਲ ਗਾਂਧੀ ਤੁਸੀਂ ਤੇ ਹਾਲੇ ਸਿਰਫ ਵਿਪੱਖਸ਼ ਦੇ ਨੇਤਾ ਹੀ ਬਨੇ ਹੋ ਤੇਨਾ ਹੰਟਾਰ ਕਿ ਤੁਹਾਡੀ ਈਗੋ ਹਟ ਹੋ ਗਈ ਕਿ ਅਜ ਮੋਦੀ ਜੀ ਆਨੁਸ਼ਾਸਨ ਤੋਂ ਕਿੰਨੇ ਵੱਡੇ ਨੇ ਤੇ ਜੇ ਉਹ ਅੰਬਰ ਲਾ ਜੀ ਨੇ ਉਹਨਾਂ ਦਾ ਸਨਮਾਨ ਕਰਤਾ ਤੇ ਤੁਹਾਡੀ ਈਗੋ ਜਿਹੜੀ ਹੈ ਹੌਲ ਈਗੋ ਉਹ ਹਰਟ ਹੋ ਗਈ ਸੋ ਇਸ ਚਿੰਤਨ ਦਾ ਵਿਸ਼ਾ ਦੇਸ਼ ਲਈ ਇਸ ਚਿੰਤਾ ਦਾ ਵਿਸ਼ਾ ਦੇਸ਼ ਲਈ ਕਿ ਐਸੇ ਵਿਅਕਤੀ ਰਾਹੁਲ ਗਾਂਧੀ ਜੈਸੇ ਔਰ ਐਸੇ ਲੋਕ ਜਿਨ੍ਹਾਂ ਨੇ ਇਹ ਅੱਜ ਗੁੰਡਾਗਰਦੀ ਟਾਈਪ ਦਿਖਾਣੀ ਸ਼ੁਰੂ ਕਰਤੀ ਹੈ ਕਿ ਸੰਸਦ ਨਹੀਂ ਚੱਲਣ ਦੇਾਂਗੇ ਸਰਕਾਰ ਨਹੀਂ ਚੱਲਣ ਦੇਾਂਗੇ ਸਰਕਾਰ ਸਭ ਦੀ ਹੁੰਦੀ ਹੈ ਪ੍ਰਧਾਨ ਮੰਤਰੀ ਸਭ ਦੇ ਹੁੰਦੇ ਨੇ ਨਿਰਵਾਚਿਤ ਹੋ ਜਾਂਦੇ ਨੇ ਤੇ ਜੇ ਦੇਸ਼ ਦੀ ਸਰਕਾਰ ਤੁਸੀਂ ਕਹਿੰਦੇ ਨਹੀਂ ਚੱਲਣ ਦੇਓਗੇ ਕਿ ਤੇ ਦਾ ਮਤਲਬ ਦੇਸ਼ ਨੂੰ ਤੁਸੀਂ ਵਾਪਸ ਲੈ ਜਾਣਾ ਚਾਹੁੰਦੇ ਹੋ ਆਪਣੇ ਉਸ ਕਾਲੇ ਸ਼ਾਸਨ ਵਿੱਚ ਐਸਾ ਨਹੀਂ ਹੋਏਗਾ ਅਜਦੇਸ਼ ਬੱਬਰ ਸ਼ੇਰ ਪ੍ਰਧਾਨ ਮੰਤਰੀ ਇੱਕ ਸੰਿਆਸੀ ਇੱਕ ਤਪਸਵੀ ਇੱਕ ਯਸ਼ਸਵੀ ਇੱਕ ਇਮਾਨਦਾਰ ਪ੍ਰਧਾਨ ਮੰਤਰੀ ਇੱਕ ਪ੍ਰਧਾਨ ਸੇਵਕ ਨਰਿੰਦਰ ਮੋਦੀ ਜੀ ਦੇ ਅਥੀਟਾ ਕਾਂਗਰਸ ਤੇ ਉਹਦੇ ਸਾਥੀਆਂ ਦਾ ਕੋਈ ਕੁਚੱਕਰ ਨਹੀਂ ਚੱਲੇਗਾ ਮੋਦੀ ਜੀ ਜਿਨ੍ਹਾਂ ਨੇ ਆਂਦੇ ਹੀ ਝੜੀ ਲਾਤੀ ਕਿਸਾਨਾਂ ਦੀ ਸਨਮਾਨ ਨਿਦਾ ਦੀ ਘੋਸ਼ਣਾ ਕਰਤੀ ਐਮਐਸਬੀ ਜਿਹੜੀ ਹੈ ਵਧਾਤੀ 70 ਸਾਲ ਦੇ ਬਜ਼ੁਰਗ ਜਿਹੜੇ ਨੇ ਉਹਨਾਂ ਹੀ ਟਰਾਂਸ ਜੈਂਡਰ ਵੀ ਨੇ ਉਹਨਾਂ ਨੂੰ 5 ਲੱਖ ਰੁਪਏ ਦਾ ਜਿਹੜਾ ਸਿਹਤ ਬੀਮਾ ਉਹ ਦੇ ਦਿੱਤਾ ਔਰ ਇਹਦੀ ਕਾਂਗਰਸ ਕਹਿ ਰਹੀ ਹੈ ਕਿ ਭਾਰਤ ਤੀਜੀ ਅਰਥ ਵਿਵਸਥਾ ਨਹੀਂ ਬਣੇਗੀ ਦੇ ਰਹੋ ਅਸੀਂ ਕੰਮ ਕਰਾਂਗੇ ਉਸ ਲੈਵਲ ਤੇ ਮੋਦੀ ਜੀ ਨੇ ਗਾਰੰਟੀ ਦਿੱਤੀ ਹੈ ਕਿ ਮੇਰੇ ਤੀਸਰੇ ਕਾਰਕਾਲ 'ਚ ਜਦੋਂ ਕਿ ਕਾਂਗਰਸ ਰਾਜ 'ਚ ਇਹ ਦੇਸ਼ 10 ਨੰਬਰ ਦੀ ਅਰਥ ਵਿਵਸਥਾ ਸੀ ਮੋਦੀ ਜੀ ਦੇ ਦੂਸਰੇ ਜੋ ਉਹਨਾਂ ਦਾ ਪ੍ਰਧਾਨ ਮੰਤਰੀ ਦਾ ਕਾਰਜਕਾਲ ਸੀ ਪੰਜਵੀਂ ਅਰਥਵਿਵਸਥਾ ਬਣੀ ਔਰ ਮੋਦੀ ਜੀ ਨੇ ਗਰੰਟੀ ਦਿੱਤੀ ਹੈ ਕਿ ਕਾਂਗਰਸ ਜੋ ਮਰਜ਼ੀ ਕਰ ਲੈ ਅਸੀਂ ਭਾਰਤ ਨੂੰ ਅੱਗੇ ਲੈ ਕੇ ਜਾਵਾਂਗੇ ਔਰ ਪੰਜ ਸਾਲ ਦੇ ਕਾਰਜਕਾਲ ਵਿੱਚ ਭਾਰਤ ਤੀਜੀ ਦੁਨੀਆ ਦੀ ਅਰਥਵਿਵਸਥਾ ਬਣੇਗਾ ਸੋ ਮੈਂ ਉਹ ਇੱਕ ਬਾ ਮੇਰਾ ਕਹਾ ਅਹਮ ਕਨਕਲੂਡਿੰਗ ਨਾਓ ਕਿ ਰਾਹੁਲ ਗਾਂਧੀ ਨੂੰ ਮਾਫੀ ਮੰਗਨੀ ਚਾਹੀਦੀ ਹੈ ਹਿੰਦੂ ਸਮਾਜ ਤੋਂ ਕਿ ਜਿਹੜੀ ਅਵਧਰ ਟਿੱਪਣੀ ਹਿੰਦੂ ਸਮਾਜ ਦੇ ਖਿਲਾਫ ਹੈ ਉਹੀ ਰਾਹੁਲ ਗਾਂਧੀ ਹੈ ਇੱਕ ਮਿੰਟ ਲਾਂਗਾ ਉਹਨੂੰ ਯਾਦ ਆ ਗਿਆ ਕਿ ਜਿਨੇ ਭਗਵਾਨ ਰਾਮ ਤੇ ਪ੍ਰਸ਼ਨ ਉਠਾਉਂਦਾ ਸੀ ਕਿ ਭਗਵਾਨ ਰਾਮ ਰਾਹੁਲ ਗਾਂਧੀ ਔਰ ਸੋਨੀਆ ਗਾਂਧੀ ਜੀ ਕਿ ਭਗਵਾਨ ਰਾਮ ਪ੍ਰੂਫ ਕਰੋਗੇ ਸੀ ਇਹ ਉਹੀ ਕਾਂਗਰਸ ਵਾਲਾ ਰਾਹੁਲ ਗਾਂਧੀ ਹੈ ਜਿਨੇ ਪ੍ਰਸ਼ਨ ਉਠਾਹਤਾ ਕਿ ਰਾਮ ਸੇਤੂ ਐਗਜ਼ਿਸਟ ਨਹੀਂ ਕਰਦਾ ਹੈ ਇਹ ਉਹੀ ਰਾਹੁਲ ਗਾਂਧੀ ਹੈ ਜਿਹੜਾ ਕਿ ਅਫਜ਼ਲ ਹਮ ਸ਼ਰਮਿੰਦਾ ਹੈ ਤੇਰੇ ਕਾਤਿਲ ਜ਼ਿੰਦਾ ਦੇ ਨਾਰੇ ਲਾ ਲਾ ਲੈ ਕਨਈਆ ਕੁਮਾਰ ਔਰ ਉਹਦੇ ਸਾਥੀਆਂ ਨੂੰ ਟਿਕਟ ਦਿੰਦੀ ਹੈ ਦਿੱਲੀ ਤੋਂ ਤੇ ਉਸ ਕਰਕੇ ਇਸ ਰਾਹੁਲ ਗਾਂਧੀ ਨੂੰ ਦੇਸ਼ ਤੋਂ ਮਾਫੀ ਮੰਗਣੀ ਚਾਹੀਦੀ ਜੇ ਮਾਫੀ ਨਹੀਂ ਮੰਗਦੇ ਤਾਂ ਅਗਲਾ ਐਕਸ਼ਨ ਕੌਣ ਕਰੇਗਾ ਐਸਾ ਹੈ ਜੀ ਇਹ ਤਾਂ ਦੇਸ਼ ਐਕਸ਼ਨ ਕਰੇਗਾ ਸਮਾਜ ਐਕਸ਼ਨ ਕਰੇਗਾ ਐਸੇ ਕਈ ਵਿਅਕਤੀ ਆਏ ਇਹ ਜਿਹੜੇ ਵੱਡੇ ਮੁਗਲ ਆਏ ਚੰਗੇਜ਼ ਖਾਨ ਆਇਆ ਮੁਹੰਮਦ ਗੌਰੀ ਆਇਆ हिंदू समाज का नहीं कोई विगाड़ तो राहुल गांधी ने खड़गे साहब कहते हैं जो राहुल गांधी कह खड़गे साहब कहेंोनिया गांधी जी कहते हैं खड़गे परिवारवाद देखे बेबस ने जो खड़गे साहब जी ने ਆਪਣਾ ਅਸਤਿਤਵ ਬਚਾਣਾ ਹੈ ਕਿ ਉਹਨਾਂ ਨੂੰ ਗਾਂਧੀ ਪਰਿਵਾਰ ਦੇ ਅੱਗੇ ਨਤਮਸਤਕ ਹੋ ਰਹੀ ਪਵੇਗਾ ਸੋ ਉਹਨਾਂ ਦੀ ਇਹ ਸਟੇਟਮੈਂਟ ਨੂੰ ਤੁਸੀਂ ਇਹ ਸਮਝ ਕੇ ਚੱਲੋ ਕਿ ਉਹਨਾਂ ਨੇ ਆਪਣੇ ਉਸ ਜਿਹੜੇ ਸ਼ਾਸਕ ਨੇ ਕਾਂਗਰਸ ਦੇ ਸ਼ਾਸਕ ਹੀ ਨੇ ਉਹਨਾਂ ਅੱਗੇ ਨਤਮਸਤਕ ਹੋ ਗਿਆ ਬਿਆਨ ਦਿੱਤਾ ਨਤਮਸਤਕ ਦੀ ਗੱਲ ਕੀਤੀ ਜਾਏ ਤਾਂ ਪਹਿਲਾਂ ਅਮਿਸ਼ਾ ਜਨਤਾ ਨੂੰ ਮੁੱਕੇ ਚੁੱਕ ਲੈ जित्र, तो राहुल गांधी परिभाषा ही नहीं पता हजे तक पुराने संसद के मैंबर ने मैं भी रहा संसद का मैंबर छे साल ਸੰਸਦ ਵਿੱਚ ਰਾਸ਼ਟਰਪਤੀ ਜੀ ਦੇ ਅਭਿਵਾਦਨ ਤੇ ਚਰਚਾ ਚੱਲ ਰਹੀ ਹੈ ਤੇ ਜੋ ਉੱਥੇ ਚਰਚਾ ਚੱਲ ਰਹੀ ਹੈ ਉਹ ਅਸੀਂ ਉਹਦੇ ਤੇ ਬੋਲਣਾ ਹੁੰਦਾ ਹੈ ਉਹ ਨੇਤਾ ਵਿਪੱਖ ਜਿਹੜਾ ਉਹਨੇ ਰਾਸ਼ਟਰਪਤੀ ਜੀ ਦਾ ਨਾਂ ਹੀ ਨਹੀਂ ਲਿਆ ਉਹ ਆਪਣਾ ਹੀ ਸੈਲਫ ਬ੍ਰਾਂਡਿੰਗ ਕਰਨ ਲੱਗਾ ਠੀਕ ਕਹਿ ਰਹੇ ਹੋ ਤੁਸੀਂ ਕਿ ਰਾਹੁਲ ਗਾਂਧੀ ਜੀ ਨੂੰ ਨਾ ਦੇਸ਼ ਦੀ ਚਿੰਤਾ ਹੈ ਰਾਹੁਲ ਗਾਂਧੀ ਜੀ ਨੂੰ ਨਾ ਸੰਸਦੀ ਪ੍ਰਣਾਲੀ ਦੀ ਚਿੰਤਾ ਹੈ ਰਾਹੁਲ ਗਾਂਧੀ ਨੂੰ ਨਾ ਲੋਕਤੰਤਰ ਦੀ ਚਿੰਤਾ ਹੈ ਰਾਹੁਲ ਗਾਂਧੀ ਨੂੰ ਕੇਵਲ ਸੈਲਫ ਬ੍ਰਾਂਡਿੰਗ ਦੀ ਚਿੰਤਾ ਹੈ any other question नहीं ऐसा है कि राहुल गांधी की कहते राहुल गांधी शेख चिल्ली के हसीन सब ने लैटिन ड्रीम रिजल्ट वेलकम

ਉਹਨਾਂ ਨੂੰ ਖਵਾਗਾ ਕਿ ਤੁਸੀਂ ਇਹ ਕੀ ਨਿਰਨੇ ਲੇ ਲੇਤਾ ਹੈ ਕਿ ਐਸੇ ਵਿਅਕਤੀ ਨੂੰ ਤੁਸੀਂ ਆਪਣਾ ਨੇਤਾ ਨਿਰਾਚਿਤ ਕੀਆ ਹੈ ਅਭੀ ਤੋਂ ਆਰੰਭ ਹੈ ਆਗੇ ਆਗੇ ਦੇਖੀਏ ਹੋਤਾ ਹੈ ਕੀ ਜਿੱਦ ਤੱਕ ਕਦਰ ਪਿੱਛੇ ਮੁੜਾਇਆਗਾ ਐਸਾ ਹੈ ਕਿ ਇਹ ਗਠਬੰਧਨ ਸਵਾਰਥਾਨਾ ਗਠਬੰਧਨ ਹੈ ਇਹ ਗਠਬੰਧਨ ਜੇਲ੍ਹ ਤੋਂ ਬਜਨ ਦਾ ਗਠਬੰਧਨ ਹੈ ਇਹ ਗਠਬੰਧਨ ਭ੍ਰਸ਼ਟਾਚਾਰੀਆਂ ਦਾ ਗਠਬੰਧਨ ਹੈ ਇਹ ਗਠਬੰਧਨ ਮੋਦੀ ਜੀ ਜੈਸੇ ਇਮਾਨਦਾਰ ਵਿਅਕਤੀ ਦੀ ਸੁਨਾਮੀ ਤੋਂ ਪਚਣ ਲਈ ਬਨਾਇਆ ਹੋਇਆ ਗਠਬੰਧਨ ਹੈ ਔਰ ਕੋਈ ਵੀ ਗਠਬੰਧ ਜਿਹੜਾ ਨਿਜੀ ਸਵਾਰਥ ਦੇ ਉੱਤੇ ਬਣਿਆ ਹੈ ਉਹ ਕਦੀ ਵੀ ਅਜੇ ਤੱਕ ਸਫਲ ਨਹੀਂ ਹੋਇਆ ਇਹ ਭਾਰਤ ਦੇ ਇਤਿਹਾਸ ਦੇ ਵਿੱਚ ਕਈ ਐਸੇ ਜਿਹੜੇ ਨੇ ਉਹ ਮੌਕੇ ਆਏ ਕਿ ਐਸੇ ਗਠਬੰਧ ਬਏ ਬਨੇ ਔਰ ਥੋੜੇ ਸਮੇਂ ਹੀ ਜੀਐਨਡੀ ਗਠਬੰਧ ਜੈਸੇ ਚਰਮੜਾ ਦੇ ਪਰ ਰਾਹੁਲ ਗਾਂਧੀ ਕਹਿੰਦੇ ਨੇ ਜੀ ਟਿੱਪਣੀ ਕੀਤੀ ਉਹ ਹਿੰਦੂ ਸਮਾਏਵਾਦ ਚ ਨਹੀਂ ਆਰਐਸਐਸ ਭਾਜਪਾ ਹੋਰੇ ਲੋਦੀਵਾਦ ਹੈ ਭਾषण ਸੁਣੋ ਰਾਹੁਲ ਗਾਂਧੀ ਦਾ ਭਾषण ਸੁਣੋ ਕਿ ਐਡਾ ਹਲਕਾ ਆਦਮੀ ਜੇ ਹਿੰਮਤ ਗੱਲ ਕੀਤੀ ਹੈ ਤੇ ਹਿੰਮਤ ਦੇ ਨਾਲ ਮੁਕਾਬਲਾ ਕਰ ਕਾਹਿਰ ਕੋ ਬਣ ਗਿਆ ਹੈ ਜਾਓ ਵੀਡੀਓ ਅਪਲੋਡ ਕਰੋ ਕੀ ਕਿਹਾ ਉਹਨੇ ਕਿ ਜੋ ਹਿੰਦੂ ਸਫਾਇਤ ਕੇ ਲੋਗ ਹੈ ਇਹ ਹਿੰਸਕ ਹੈ ਇਹ ਲਫ਼ਜ਼ ਉੱਤੇ ਸੁਣੋ ਇਹ ਦੱਸੰਗੇ ਕਿ ਉਹ ਇਟਲੀ ਦੇ ਨੇ ਕਿ ਭਾਰਤ ਦੇ ਨੇ ਇਹ ਤੇ ਉਹ ਹੀ ਦੱਸੰਗੇ ਕਿ ਆਪਣੇ ਦਾਦਾ ਜੀ ਫਿਰੋਜ਼ ਗਾਂਧੀ ਜੋ ਪਾਰਕੀ ਉਹਨਾਂ ਦਾ ਨਾਂ ਕਿਉਂ ਨਹੀਂ ਅੱਜ ਤੱਕ ਲੈਂਦੇ ਇਹਦੇ ਇਤਿਹਾਸ ਨੂੰ ਪਤਾ ਹੈ ਕਿ ਉਹ ਕੌਣ ਨੇ ਕੋਏ ਦੇ देश की जनता देखना पेगा कि उन्होंने पृष्ठभूमि की है मैं समझना कि देश की जनता राजनाथ जी ने तुरंत कहता राहुल गांधी जी जानकारी देखो है तो नहीं मैं इमेच्योर वर्ड यूज किया फर्स्ट टाइम आई एम यूजिंग दिस वर्ड फॉर द लीडर ऑफ द ऑपोजिशन लीडर ऑफ द अपोजिशन इज अ वेरी रिस्पॉन्सिबल डेजिगनेशन सो दैट वे स्पीच इंडिकेट दैट ही इज द मोस्ट ਐਵਰ ਇਮੈਚੂਰਡ ਲੀਡਰ ਇਨ ਦਾ ਹਿਸਟਰੀ ਆਫ ਇੰਡੀਆ ਲੀਡਰ ਆਫ ਆਪੋਜੀਸ਼ਨ ਸੋ ਉਸ ਲਿਹਾਜ਼ ਦੇ ਨਾਲ ਮੈਂ ਉਹਨਾਂ ਦੇ ਦਿਮਾਗ ਤੇ ਬਹੁਤ ਕੁਝ ਜਦੀ ਦੇਖ ਚੁੱਕਿਆ ਉਹਨਾਂ ਦਾ ਐਸੇ ਕਰਕੇ ਦੇਸ਼ ਦੇ ਲੋਕ ਉਹਨਾਂ ਨੂੰ ਕਈ ਨਾਵਾਂ ਤੋਂ ਸੁਸ਼ੋਭਿਤ ਕਰਦੇ ਰਹੇ ਤੋਂ ਮੈਨੂੰ ਲੱਗਦਾ ਹੈ ਕਿ ਦੇਸ਼ ਦੇ ਇਤਿਹਾਸ ਦੇ ਵਿੱਚ ਇੱਕ ਬੜਾ ਅਜੀਬ ਜਿਹਾ ਨਿਰਣੇ ਆਪੋਜੀਸ਼ਨ ਨੇ ਲਿਆ ਕਿ ਐਸੇ ਅਰੀਪਕਵ ਇਮੈਚੂਰਡ ਵਿਅਕਤੀ ਰਾਹੁਲ ਗਾਂਧੀ ਨੂੰ ਇੱਕ ਮਾਨ ਸਭ ਤਦ ਕਾਨੂੰਨੀ ਲੱਗਦਾ ਕਿ ਨੇਤਾ ਪਰਿਸਰਪਤ ਜੰਗਲ ਤੋਂ ਬਾਅਦ ਪੁਲਿਸ ਨਾਲ ਵੀ ਇਹ ਕਨਸ਼ੋਗੀ ਚੈ